ਗੱਲੀਂ ਅਸੀਂ ਚੰਗੀਆਂ, ਆਚਾਰੀ ਗੱਲਾਂ ਚੰਗੀਆਂ ਸੀ, ਆਚਾਰ ਵਿਵਹਾਰ ਬਹੁਤ ਮਾੜਾ ਸੀ। ਮਨੋਂ ਕੁਸੁੱਧਾ ਕਾਲੀਆਂ, ਬਾਹਰੋਂ ਚਟਵੀਆਂ। ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਕੱਚੇ ਲੋਕ ਅੰਦਰੋਂ ਹੋਰ ਤੇ ਬਾਹਰੋਂ ਹੋਰ। ਸਾਧ ਸੰਗਤ, ਤਾਂ ਕਰਕੇ ਕੱਲੇ ਉੱਚੇ ਹੋਣ ਦਾ, ਵੱਡੇ ਹੋਣ ਦਾ ਮਾਣ ਨਾ ਕਰੀਏ। ਇੱਥੇ ਕਹਿੰਦੇ ਨੀਵਿਆਂ ਨੂੰ, ਕਹਿੰਦੇ ਜਦੋਂ ਵਰਖਾ ਹੁੰਦੀ ਹੈ ਟਿੱਬੇ ਸੁੱਕੇ ਰਹਿ ਜਾਂਦੇ ਆ ਤੇ ਨੀਵੀਂ ਥਾਂ ਤੇ ਜਲ ਥਲ ਹੋ ਜਾਂਦੀ ਹੈ। ਪੜ੍ਹਿਓ ਪਿਆਰ ਵਿੱਚ। ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਨੀਵੇਂ ਹੋ ਕੇ ਬਹੁਤ ਕੁਝ ਪ੍ਰਾਪਤ ਹੋ ਜਾਂਦਾ ਹੈ, ਪਰ ਸਾਧ ਸੰਗਤ ਹੰਕਾਰ ਹੈ ਜਿਹੜਾ, ਉਹ ਹਮੇਸ਼ਾ ਸਾਨੂੰ ਡੋਬ ਦਿੰਦਾ ਹੈ। ਸਤਿਗੁਰ ਦੇ ਚਰਨਾਂ 'ਚ ਹਮੇਸ਼ਾ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਮੇਰੀ ਮੈਂ ਖਤਮ ਹੋ ਜੇ, ਮੇਰੇ ਅੰਦਰ ਮੈਂ ਬਹੁਤ ਹੈ। ਸੱਚੇ ਪਾਤਸ਼ਾਹ ਮੈਂ ਹਉਮੈ ਤੇ ਹੰਕਾਰ ਦਾ ਮਾਰਿਆ ਪਿਆ। ਸੋ ਆਓ, ਜਦੋਂ ਦੁਰਵਾਸਾ ਰਿਸ਼ੀ ਨੇ ਸ਼ਰਾਪ ਦੇਤਾ ਨਾ, ਤੇ ਸਾਧ ਸੰਗਤ ਕ੍ਰਿਸ਼ਨ ਭਗਵਾਨ ਕੋਲ ਗਏ ਵੀ ਹੁਣ ਕੀ ਕਰੀਏ? ਕਹਿੰਦੇ ਵੀ ਸਾਧੂ ਬੋਲੇ ਸਹਿਜ ਸੁਭਾਇ, ਸਾਧ ਕਾ ਬੋਲਿਆ ਬਿਰਥਾ ਨਾ ਜਾਏ, ਇੱਕ ਸਾਧ ਬਚਨ ਅਟਲਾਦਾ। ਕਹਿੰਦੇ ਵੀ ਹੁਣ ਇਹ ਤਾਂ ਨਹੀਂ ਹੋ ਸਕਦਾ। ਕਹਿੰਦੇ ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਹੁਣ ਦੁਰਵਾਸਾ ਰਿਸ਼ੀ ਨੇ ਇਹ ਗੱਲ ਕਹਿਤੀ ਤੇ ਕਹਿੰਦੇ ਵੀ ਹੁਣ ਕੀ ਕਰੀਏ? ਕਹਿੰਦੇ ਵੀ ਜਿਹੜੀ ਬਾਟੀ ਸੀ ਨਾ ਉਹ ਘਸਾ ਦਿਓ। ਪੱਥਰ ਤੇ ਘਸਾਈ ਗਏ, ਸਿੱਲ ਤੇ ਘਸਾ ਘਸਾ ਕੇ ਬੂਰ ਬਣਾਤਾ। ਮਾੜੀ ਜਿਹੀ ਇੰਚ ਕੁ ਦੀ ਪੱਤਰੀ ਰਹਿ ਗਈ। ਕਹਿੰਦੇ ਇਹਦੇ ਨਾਲ ਕੀ ਹੁਣ ਹੋ ਜਾਊਗਾ? ਉਹ ਪੱਤਰੀ ਕਹਿੰਦੇ ਸਮੁੰਦਰ 'ਚ ਸਿੱਟਤੀ। ਡਿੱਗਦੇ ਸਾਰ ਉਹ ਪੱਤਰੀ ਕੋਈ ਖਾਣ ਵਾਲੀ ਚੀਜ਼ ਸਮਝ ਕੇ ਕਹਿੰਦੇ ਇੱਕ ਮਛਲੀ ਨੇ ਗ੍ਰਹਿਣ ਕਰ ਲਈ। ਮਛਲੀ ਕੱਢੀ। ਇਹ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਵਿੱਚ ਇਹ ਪ੍ਰਸੰਗ ਲਿਖਿਆ, ਬੱਧਕ ਸ਼ਿਕਾਰੀ ਦਾ ਪ੍ਰਸੰਗ। ਹੁਣ ਉਹ ਸ਼ਿਕਾਰੀ ਲੈ ਗਿਆ, ਮੱਛੀ ਨੂੰ ਚੀਰਿਆ, ਖਾਣ ਵਾਸਤੇ ਚੀਰੀ ਸੀ, ਵਿੱਚੋਂ ਉਹ ਬੜਾ ਤਿੱਖਾ ਟੁਕੜਾ ਨਿਕਲਿਆ। ਉਹਨੇ ਆਪਣੇ ਤੀਰ ਤੇ ਲਾ ਲਿਆ। ਸਾਧ ਸੰਗਤ, ਹੁਣ ਕਹਿੰਦੇ ਜਿੱਥੇ ਉਹ ਬਾਟੀ ਰਗੜੀ ਸੀ ਉੱਥੇ ਸਰ ਪੈਦਾ ਹੋ ਗਿਆ।
ਉੱਥੇ ਭੰਡਾਰਾ ਹੋਇਆ, ਜੱਗ ਹੋਇਆ, ਕਹਿੰਦੇ ਯਾਦਵਾਂ ਦੀ ਕੁੱਲ ਦੇ ਬੱਚੇ ਦਾਰੂ ਪੀ ਕੇ ਆਪਸ 'ਚ ਲੜ ਪਏ। ਲੜਾਈ ਇੰਨੀ ਭਿਆਨਕ ਹੋ ਗਈ, ਉਹੀ ਸਰ ਪੱਟ ਪੱਟ ਕੇ ਮਾਰਿਆ, ਉਹ ਸਰ ਕਹਿੰਦੇ ਤਲਵਾਰਾਂ ਦਾ ਕੰਮ ਕੀਤਾ। ਮਰ ਗਈ ਕੁੱਲ ਆਪਸ 'ਚ, ਨੌਜਵਾਨ ਸਾਰੇ ਹੀ ਲੜ ਲੜ ਕੇ ਮਰ ਗਏ ਕਹਿੰਦੇ ਸ਼ਰਾਬ ਦੇ ਨਸ਼ੇ 'ਚ। ਯਾਦਵਾਂ ਦੀ ਕੁੱਲ 'ਚੋਂ ਇੱਕ ਕ੍ਰਿਸ਼ਨ ਭਗਵਾਨ ਬਚੇ। ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਜੰਗਲ ਵਿੱਚ ਬੈਠੇ ਨੇ ਬੜੇ ਬੈਰਾਗ ਦੇ ਵਿੱਚ, ਕਿਉਂਕਿ ਅੰਤਲਾ ਸਮਾਂ ਆ ਗਿਆ। ਕਹਿੰਦੇ ਗੋਡੇ ਤੇ ਪੈਰ ਰੱਖ ਕੇ ਬੈਠੇ ਨੇ, ਉਹੀ ਸ਼ਿਕਾਰੀ ਜਿਹਦੇ ਤੀਰ ਦੀ ਨੋਕ ਤੇ ਉਹ ਲੱਗਿਆ ਹੋਇਆ, ਉਹ ਬਾਟੀ ਜਿਹੜੀ ਘਸਾਈ ਸੀ, ਪੈਰ ਦੇ ਵਿੱਚ ਪਦਮ ਹੋਣ ਕਰਕੇ ਜਦੋਂ ਕਹਿੰਦੇ ਉਹ ਸ਼ਿਕਾਰੀ ਨੂੰ ਲੱਗਿਆ ਵੀ ਕੋਈ ਜਾਨਵਰ ਹੈ, ਜਾਨਵਰ ਦੀ ਅੱਖ ਦਾ ਭੁਲੇਖਾ ਪੈ ਗਿਆ ਤੇ ਤੀਰ ਚਲਾਤਾ। ਉਹੀ ਤੀਰ ਜਿਹੜੀ ਬਾਟੀ ਘਸਾਈ ਸੀ, ਉਹ ਟੁਕੜਾ ਉਹੀ ਸੇਮ ਉਹ ਤੀਰ ਚਲਾਇਆ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਲੱਤ ਨੂੰ ਚੀਰਤਾ ਉਹਨੇ। ਤੇ ਸਾਧ ਸੰਗਤ ਉਹ ਸ਼ਿਕਾਰੀ ਭੱਜ ਕੇ ਗਿਆ, ਜਦੋਂ ਵੇਖਿਆ ਤਾਂ ਕੋਈ ਇਨਸਾਨ ਸੀ, ਮੈਥੋਂ ਐਡਾ ਵੱਡਾ ਪਾਪ ਹੋ ਗਿਆ। ਤੇ ਸਾਧ ਸੰਗਤ ਜਦੋਂ ਇਹ ਸੀਨ ਹੋਇਆ ਤੇ ਜਾ ਕੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ, ਕਹਿੰਦਾ ਜੀ ਮੈਥੋਂ ਬਹੁਤ ਵੱਡਾ ਪਾਪ ਹੋ ਗਿਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਸ਼੍ਰੀ ਕ੍ਰਿਸ਼ਨ ਭਗਵਾਨ ਕਹਿੰਦੇ ਇਹ ਤਾਂ ਹੋਣਾ ਸੀ, ਤੇਰੀ ਕੋਈ ਗਲਤੀ ਨਹੀਂ। ਤਾਂ ਕਰਕੇ ਕਈ ਵਾਰ ਕਿਸੇ ਦੇ ਬੋਲ ਬਹੁਤ ਖਤਰਨਾਕ ਹੋ ਸਕਦੇ। ਸਾਡੀ ਇਹ ਜਿਹੜੀ ਜੀਭ ਹੈ ਨਾ ਭਾਈ, ਇਹ ਬੜੀ ਕੀਮਤੀ ਚੀਜ਼ ਹੈ। ਅੱਖਾਂ ਸਾਨੂੰ ਦੋ ਦਿੱਤੀਆਂ, ਕੰਨ ਸਾਨੂੰ ਦੋ ਦਿੱਤੇ ਐ, ਦੰਦ ਵੀ ਸਾਨੂੰ 32 ਦਿੱਤੇ ਐ, ਨਾਸਕਾ ਦੇ ਵੀ ਦੁਆਰ ਦੋ ਨੇ, ਸਾਹ ਲੈਣ ਦੇ ਹੱਥ ਵੀ ਦੋ, ਪੈਰ ਵੀ ਦੋ, ਪਰ ਜੀਭ ਸਾਨੂੰ ਇੱਕ ਦਿੱਤੀ ਹੈ। ਕਾਰਨ ਪਤਾ ਕੀ ਹੈ? ਸਾਧ ਸੰਗਤ, ਇਹ ਜ਼ਬਾਨ ਕੰਮ ਵੀ ਦੋ ਕਰਦੀ, ਇੱਕ ਖਾਣ ਦਾ, ਇੱਕ ਬੋਲਣ ਦਾ। ਇਹਨੂੰ ਸਾਰਾ ਪਤਾ ਹੈ। ਸਾਧ ਸੰਗਤ, ਆ ਬਾਣੀ ਹੈ ਨਾ ਜਿਹੜੀ, ਬਾਣੀ ਦਾ ਭਾਵ ਹੀ ਇਹ ਹੈ ਕਿ ਬੋਲੀ, ਦਰਗਾਹੀ ਬਾਣੀ, ਦਰਗਾਹੀ ਬੋਲ, ਅਕਾਲ ਪੁਰਖ ਦੇ ਬੋਲ ਬਾਣੀ ਦੇ ਵਿੱਚ। ਉਸੇ ਤਰ੍ਹਾਂ ਇੱਕ ਸਾਡੀ ਬਾਣੀ, ਅਸੀਂ ਬੋਲਦੇ ਹਾਂ, ਇਹ ਵੀ ਬਾਣੀ, ਇਹ ਵੀ ਬੋਲੀ ਹੈ ਸਾਡੀ। ਜੋ ਬੋਲਾਂਗੇ, ਜੋ ਬੋਲ ਬੋਲ ਕੇ ਬੀਜਾਂਗੇ, ਉਹੀ ਹੋਣਾ, ਯਾਦ ਰੱਖਿਓ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜੇ ਹੁਣ ਸਾਹਮਣੇ ਵਾਲੇ ਬੰਦੇ ਨੂੰ ਆਪਾਂ ਗਾਲ ਕੱਢਾਂਗੇ ਤੇ ਅੱਗੋਂ ਵੀ ਗਾਲ ਹੀ ਮਿਲੂ।
ਤੇ ਜੇ ਆਪਾਂ ਜੀ ਜੀ ਕਰਾਂਗੇ ਤੇ ਸਾਨੂੰ ਜੀ ਜੀ ਅੱਗੋਂ ਮਿਲੂ। ਸਾਡਾ ਬਹੁਤਾ ਕੁਝ ਸਾਡੀ ਬੋਲੀ ਤੇ ਡਿਪੈਂਡ ਕਰਦਾ ਹੈ। ਇਸੇ ਲਈ ਇਹ ਆਪਣੀ ਜੀਭ ਦਾ ਸੁਧਾਰ ਕਰੀਏ, ਅਸੀਂ ਬਿਨਾਂ ਸੋਚੇ ਸਮਝੇ ਨਾ ਬੋਲੀਏ, ਕਿਉਂਕਿ ਕਈਆਂ ਦਾ ਸੁਭਾਅ ਹੈ, ਕਹਿੰਦੇ ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਚੁਗਲਖੋਰ ਦੀ ਆਦਤ ਹੁੰਦੀ ਹੈ, ਉਹਦੇ ਤੋਂ ਰਹਿ ਨਹੀਂ ਹੁੰਦਾ, ਤੇ ਚੁਗਲਖੋਰ ਚੁਗਲੀ ਕਰਕੇ ਲੜਾਈ ਪਵਾ ਦਿੰਦਾ ਹੈ। ਇੱਥੋਂ ਤੱਕ ਚੁਗਲਖੋਰ ਇਹੋ ਜਿਹੀ ਚੁਗਲੀ ਕਰਦੇ ਲੋਕਾਂ ਦੇ ਰਿਸ਼ਤੇ ਨਾਤੇ ਵੀ ਟੁੱਟ ਜਾਂਦੇ ਆ, ਵੱਡੇ ਵੱਡੇ ਨੁਕਸਾਨ ਹੋ ਜਾਂਦੇ ਆ। ਤੇ ਸਾਧ ਸੰਗਤ ਚੁਗਲਖੋਰ ਨੂੰ ਕਹਿੰਦੇ ਨਰਕਾਂ 'ਚ ਵੀ ਢੋਈ ਨਹੀਂ ਮਿਲਦੀ। ਆਖੋ ਸਤਨਾਮ। ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਫਸਿਆ ਸਾਰੇ ਬਖਸ਼ ਦਾਂਗੇ, ਇੱਕ ਚੁਗਲਖੋਰ ਤੇ ਨਿੰਦਕ ਨਹੀਂ ਬਖਸ਼ਿਆ ਜਾਂਦਾ। ਕਹਿੰਦੇ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਕਹਿੰਦੇ ਮੋਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਪਵਨ। ਘੋਰ ਨਰਕ ਚ ਸਿੱਟਾਂਗੇ। ਇੱਕ ਤਾਂ ਨਰਕ ਹੁੰਦਾ, ਇੱਕ ਘੋਰ ਨਰਕ। ਨਿੰਦਕ ਨੂੰ ਬਹੁਤ ਮਾੜਾ ਕਿਹਾ। ਨਿੰਦਕ ਦਾ ਤਾਂ ਕਹਿੰਦੇ ਫਿਰ ਭਾਵੇਂ ਪੰਜ ਛੱਡ ਕਹਿੰਦੇ 10 ਬਾਣੀਆਂ ਦਾ ਨਿਤਨੇਮ ਕਰੇ, ਜੇ ਨਿੰਦਕ ਹੈ ਫਿਰ ਕਹਿੰਦੇ ਸਭ ਕੁਝ ਹੀ ਮਿੱਟੀ ਹੈ, ਪਾਪ ਹੈ ਭਾਈ। ਕਹਿੰਦੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੇ ਨਿੰਦਕ ਪਤਾ ਨਿੰਦਾ ਕਿਉਂ ਕਰਦਾ? ਕਿਉਂਕਿ ਉਹ ਕਿਸੇ ਨੂੰ ਬੁਰਾ ਕਹਿ ਕੇ ਆਪਣੇ ਆਪ ਨੂੰ ਚੰਗਾ ਕਹਾਉਣਾ ਚਾਹੁੰਦਾ ਹੈ। ਪਰ ਕਹਿੰਦੇ ਇਹ ਘਟੀਆ ਨੀਤੀ ਹੈ। ਆਪਣੇ ਆਪ ਨੂੰ ਚੰਗਾ ਕਹਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਬਰਾਬਰ ਖੜਨਾ ਪੈਂਦਾ ਹੈ, ਵੱਡੀ ਲੀਕ ਖਿੱਚਣੀ ਪੈਂਦੀ ਹੈ ਜੇ ਦੂਜੇ ਦੀ ਲੀਕ ਛੋਟੀ ਕਰਨੀ ਹੈ। ਸਾਧ ਸੰਗਤ ਦੁਰਵਾਸਾ ਰਿਸ਼ੀ ਦਾ ਸ਼ਰਾਪ ਵੇਖੋ ਲੱਗ ਗਿਆ, ਉਸੇ ਤਰ੍ਹਾਂ ਵੱਡਿਆਂ ਵੱਡਿਆਂ ਨੂੰ ਸ਼ਰਾਪ ਲੱਗਿਆ। ਕਹਿੰਦੇ ਪੰਚਾਲੀ ਸੀ ਨਾ ਜਿਹੜੀ ਪਾਂਡਵਾਂ ਦੇ ਘਰ ਵਾਲੀ, ਉਹਨੇ ਵੀ ਦੁਰਯੋਧਨ ਨੂੰ ਇਹ ਗੱਲ ਕਹੀ ਸੀ, ਅੰਨੇ ਦਾ ਪੁੱਤ ਅੰਨਾ, ਤੇ ਉਹਨਾਂ ਨੂੰ ਗੁੱਸਾ ਆ ਗਿਆ, ਮਹਾਭਾਰਤ ਹੋ ਗਈ। ਇੱਥੋਂ ਤੱਕ ਇਹ ਬੋਲੀ ਦਾ ਹੀ ਸਾਰਾ ਕੁਝ ਹੁੰਦਾ ਹੈ। ਇੱਕ ਜਗ੍ਹਾ ਕਹਿੰਦੇ ਇੱਕ ਮਹਾਂਪੁਰਖ ਸਾਧੂ, ਉਹ ਮਾਈ ਸੀ, ਕਹਿੰਦੀ ਬਾਬਾ ਜੀ ਮੇਰੀ ਮੱਝ ਸੂਈ ਹੈ ਤੇ ਮੈਂ ਤੁਹਾਨੂੰ ਖੀਰ ਛਕਾਉਣੀ ਹੈ। ਘਰੇ ਆ ਗਏ, ਖੀਰ ਛਕਣ ਵਾਸਤੇ ਆਸਣ ਲਾਇਆ, ਬੈਠ ਗਏ। ਉਹ ਮਹਾਤਮਾ ਜਿਹੜੇ ਮਹਾਂਪੁਰਖ ਸੀ, ਸੀ ਤਾਂ ਹੁਣ ਬੰਦਗੀ ਵਾਲਾ, ਪਰ ਸਾਧ ਸੰਗਤ ਆਸੇ ਪਾਸੇ ਦੇਖਿਆ ਤੇ ਉਹਨੇ ਕੀ ਵੇਖਿਆ ਵੀ ਮੱਝ ਵੱਡੀ ਹੈ ਤੇ ਮਾਈ ਦਾ ਦਰਵਾਜ਼ਾ ਛੋਟਾ ਹੈ। ਅਸਲ 'ਚੋਂ ਕਹਾਣੀ ਕੀ ਸੀ ਵੀ ਉਹ ਕੱਟੀ ਸੀ ਜਦੋਂ ਛੋਟੀ ਜੀ, ਤੇ ਉਹ ਦਰਵਾਜ਼ੇ ਰਾਹੀਂ ਲੰਘ ਗਈ, ਮੁੜ ਕੇ ਅੰਦਰ ਹੀ ਸੀ ਤੇ ਅੰਦਰ ਬੰਨੀ ਰਹੀ, ਉਹ ਵੱਡੀ ਹੋ ਗਈ।
ਤੇ ਉਹ ਮਹਾਂਪੁਰਖ ਕਹਿੰਦੇ, ਮਾਈ ਵੀ ਜੇ ਕਿਤੇ ਤੇਰੀ ਮੱਝ ਮਰ ਗਈ ਤੇ ਕੱਢੇਂਗੀ ਕਿਵੇਂ ਇਸ ਦਰਵਾਜ਼ੇ ਚੋਂ? ਤੇ ਮਾਈ ਨੂੰ ਗੁੱਸਾ ਆ ਗਿਆ ਵੀ ਮਸਾਂ ਤਾਂ ਮੇਰੀ ਮੱਝ ਸੂਈ ਐ, ਮੈਂ ਖੀਰ ਬਣਾ ਕੇ ਇਹਨੂੰ ਛਕਾਉਣੀ ਐ ਤੇ ਇਹਨੂੰ ਬੋਲਣ ਦੀ ਅਕਲ ਨਹੀਂ। ਮਾਈ ਨੇ ਕਹਿੰਦੇ ਗੁੱਸੇ 'ਚ ਖੀਰ ਵਾਲਾ ਭਾਂਡਾ ਮੂੰਹ ਤੇ ਮਾਰਿਆ ਤੇ ਬਾਬਾ ਉੱਠ ਕੇ ਚੱਲਦਾ ਬਣਿਆ। ਤੇ ਰਾਹ 'ਚ ਕਿਸੇ ਨੇ ਪੁੱਛ ਲਿਆ ਕਿ ਬਾਬਾ ਮੂੰਹ ਕਿਵੇਂ ਲਬੇੜਿਆ? ਕਹਿਣ ਲੱਗਾ ਵੀ ਇਹ ਮੇਰੀ ਜ਼ਬਾਨ ਦਾ ਰਸ ਚੋਂਦਾ ਆਉਂਦਾ। ਆਖੋ ਸਤਨਾਮ। ਬੋਲੀ ਬਹੁਤ ਕੁਝ ਕਰਾ ਦਿੰਦੀ ਹੈ। ਜਿਵੇਂ ਇੱਕ ਮਾਈ ਬੇਸ਼ਵਾ ਸੀ, ਕਹਿੰਦੇ ਬੜੀ ਮਾੜੀ ਬੁੜੀ ਬੇਸ਼ਵਾ। ਜਿਹੜੀ ਬੇਸ਼ਵਾ ਹੁੰਦੀ ਹੈ ਨਾ ਭਾਈ, ਉਹਦੇ ਤੋਂ ਦੂਰ ਦੀ ਲੰਘੋ, ਕਿਉਂਕਿ ਉਹਨੂੰ ਤਾਂ ਕੋਈ ਜਿੱਤ ਹੀ ਨਹੀਂ ਸਕਦਾ, ਕਿਉਂਕਿ ਸਭ ਤੋਂ ਬੇਸ਼ਰਮ ਤੇ ਢੀਠ ਉਹ ਹੁੰਦੀ ਹੈ। ਉਹਦੇ ਸਾਹਮਣੇ ਕੋਈ ਨਹੀਂ, ਉਹਦੇ ਸਾਹਮਣੇ ਸਰਕਾਰ ਵੀ ਨਹੀਂ ਕੁਝ ਕਰ ਸਕਦੀ, ਪੁਲਿਸ ਵੀ ਨਹੀਂ ਕੁਝ ਕਰ ਸਕਦੀ, ਕੁਝ ਨਹੀਂ ਉਹਦੇ ਮੂਹਰੇ। ਤੇ ਬੇਸ਼ਵਾ ਬੁੜੀ ਉਹ ਔਰਤ ਕਹਿੰਦੇ ਇੰਨੀ ਮਾੜੀ, ਪੈਸਾ ਬਹੁਤ ਸੀ, ਗਲਤ ਕੰਮ ਕਰਕੇ ਪੈਸਾ ਬਹੁਤ ਆ ਜਾਂਦਾ ਹੈ। ਕਹਿੰਦੇ ਆਪਦਾ ਕੁੱਤਾ ਘੁਮਾਉਣ ਗਈ ਨਾਲ, ਤੇ ਉੱਥੇ ਸਾਧੂ ਮਹਾਂਪੁਰਖ ਇੱਕ ਫਕੀਰ ਤਿਆਗੀ ਤੇ ਬੈਰਾਗੀ ਬੈਠਾ ਸੀ, ਤੇ ਉਹਦੇ ਬੰਨੀ ਝਾਕ ਕੇ ਟਿੱਚਰ ਕੀਤੀ। ਕਹਿੰਦੀ, ਸਾਧੂ ਉਹ ਤੇਰੀ ਦਾੜ੍ਹੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ? ਆਖੋ ਸਤਨਾਮ। ਬੰਦੇ ਦੀ ਬੋਲੀ ਤੋਂ ਪਤਾ ਲੱਗ ਜਾਂਦਾ ਹੈ। ਬੋਲੀ ਵੇਖੋ, ਸਾਧੂ ਮਹਾਤਮਾ ਬੈਠੇ ਪਰ ਹੰਕਾਰ ਚਾਈ, ਕਹਿੰਦੀ ਤੇਰੀ ਦਾੜ੍ਹੀ ਚੰਗੀ ਕਿ ਮੇਰੇ ਕੁੱਤੇ ਦੀ ਪੂਛ ਚੰਗੀ? ਉਹ ਬਾਬਾ ਚੁੱਪ ਕਰ ਗਿਆ ਵੀ ਇਹਨੂੰ ਬੋਲਣ ਦੀ ਅਕਲ ਤਾਂ ਹੈ ਹੀ ਨਹੀਂ, ਉੱਤੋਂ ਇਹ ਹੈ ਬੇਸ਼ਵਾ। ਕਹਿੰਦੇ ਕੋਈ ਨਾ ਪੁੱਤ, ਫੇਰ ਕਦੇ ਦੱਸਾਂਗੇ। ਦੂਜੇ ਦਿਨ ਫੇਰ, ਤੀਜੇ ਦਿਨ ਫੇਰ, ਰੋਜ਼ ਪੁੱਛਣਾ। ਮਹਾਂਪੁਰਖ ਚੁੱਪ ਰਹੇ। ਅੰਤਲਾ ਸਮਾਂ ਆਇਆ ਨਾ ਜਦੋਂ, ਤੇ ਉਦੋਂ ਅੰਤਲੇ ਸਮੇਂ ਵੇਲੇ ਜਦੋਂ ਆਖਰੀ ਸਵਾਸ ਮਹਾਂਪੁਰਖਾਂ ਦੇ ਨਿਕਲਣ ਵਾਲੇ ਸੀ, ਤੇ ਮਹਾਂਪੁਰਖ ਕਹਿੰਦੇ ਵੀ ਜਾਓ, ਮੇਰਾ ਅੰਤਲਾ ਸਮਾਂ, ਹੁਣ ਮੈਂ ਚੱਲਿਆ, ਤੇ ਬੇਸ਼ਵਾ ਨੂੰ ਸੱਦ ਕੇ ਲਿਆਓ। ਕਹਿੰਦੇ ਠੀਕ ਹੈ ਜੀ। ਜਦੋਂ ਬੇਸ਼ਵਾ ਆਈ ਨਾ, ਮਹਾਂਪੁਰਖ ਕਹਿੰਦੇ ਪੁੱਤ ਤੂੰ ਰੋਜ਼ ਪੁੱਛਦੀ ਸੀ ਮੈਨੂੰ ਵੀ ਤੇਰੀ ਦਾੜ੍ਹੀ ਸੁੱਚੀ ਕਿ ਮੇਰੇ ਕੁੱਤੇ ਦੀ ਪੂਛ? ਲੈ ਫਿਰ ਤੇਰੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਲੱਖਾਂ ਗੁਣਾ ਚੰਗੀ ਹੈ, ਸੁੱਚੀ ਹੈ। ਕਹਿਣ ਲੱਗੀ ਬਾਬਾ ਜੀ ਜੇ ਇਹੀ ਜਵਾਬ ਦੇਣਾ ਸੀ ਤੇ ਪਹਿਲਾਂ ਹੀ ਦੇ ਦਿੰਦੇ, ਇੰਨੇ ਦਿਨ ਕਿਵੇਂ ਲਾਏ? ਕਹਿੰਦੇ ਅਜਹੋ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਕੀ ਪਤਾ ਸੀ ਕਦੋਂ ਕਿਤੇ ਡੋਲ ਜਾਂਦਾ, ਮੇਰੇ ਤੋਂ ਕੋਈ ਗਲਤੀ ਹੋ ਜਾਂਦੀ, ਕਿਉਂਕਿ ਜਗ ਕਾਜਲ ਕੀ ਕੋਠਰੀ ਅੰਧ ਪਰੈ ਤਿਸ ਮਾਹੇ। ਇਹ ਤਾਂ ਕਾਲਖ ਦੀ ਦੁਨੀਆ, ਕਦੋਂ ਦਾਗ ਲੱਗ ਜਾਂਦਾ। ਹਾਂ, ਅੱਜ ਅੰਤਲਾ ਸਮਾਂ ਬੇਦਾਗ ਹੋ ਕੇ ਚੱਲਿਆ, ਕੋਈ ਦਾਗ ਨਹੀਂ, ਸੱਚੀ ਸੁੱਚੀ ਜ਼ਿੰਦਗੀ ਜਿਉਂ ਕੇ ਚੱਲਿਆ, ਤਾਂ ਅੱਜ ਕਹਿ ਰਿਹਾ ਤੇਰੀ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਲੱਖਾਂ ਗੁਣਾ ਸੁੱਚੀ ਤੇ ਚੰਗੀ ਹੈ।
ਤੇ ਜਦੋਂ ਇਹ ਗੱਲ ਕਹੀ ਨਾ, ਤੇ ਬੇਸ਼ਵਾ ਨੇ ਨੀਵੀਂ ਪਾ ਲਈ। ਤੇ ਸਾਧ ਸੰਗਤ, ਤਾਂ ਕਰਕੇ ਕਦੇ ਵੀ ਕਿਸੇ ਨੂੰ ਮਜ਼ਾਕ ਨਾ ਕਰੀਏ, ਆਪਣੀ ਬੋਲੀ ਸੁਧਾਰੀਏ। ਬੋਲਣ ਦਾ ਹੀ ਤਰੀਕਾ ਸਾਡੇ ਬਹੁਤ ਕੰਮ ਕਰਾ ਦਿੰਦਾ ਹੈ। ਬੋਲਣ ਦੇ ਤਰੀਕੇ ਨਾਲ ਅਸੀਂ ਲੱਖਾਂ ਕੰਮ ਕਰਾ ਸਕਦੇ ਹਾਂ। ਵਿਗਾੜਨਾ ਹੋਵੇ ਤਾਂ ਕਿਸੇ ਨੂੰ ਫੋਨ ਲਾਓ, ਉੱਚਾ ਨੀਵਾਂ ਬੋਲ ਦੋ, ਕਹਾਣੀ ਖਤਮ, ਮਿੰਟ 'ਚ ਰਿਸ਼ਤਾ ਖਤਮ ਹੋ ਜਾਊਗਾ। ਸੋ ਇਸੇ ਜੀਭ ਦੇ ਨਾਲ ਤੁਸੀਂ ਉਸ ਪ੍ਰਮਾਤਮਾ ਨੂੰ ਵੀ ਰਿਝਾ ਸਕਦੇ ਹੋ, ਉਹਨੂੰ ਵੀ ਮਨਾ ਸਕਦੇ ਹੋ। ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਮੂਲਾ ਖੱਤਰੀ ਸਤਿਗੁਰਾਂ ਦੇ ਚਰਨਾਂ 'ਚ ਆਪਣੀ ਜਾਨ, ਜਦੋਂ ਉਹਦਾ ਆਖਰੀ ਸਮਾਂ ਆਇਆ, ਕਹਿੰਦਾ ਸੀ ਮੇਰੀ ਜਿੰਦ ਤੁਹਾਡੇ ਚਰਨਾਂ 'ਚ ਨਿਕਲੇ, ਤੇ ਸਤਿਗੁਰੂ ਨਾਨਕ ਨੂੰ ਬੇਨਤੀ ਕਰਦਾ, ਮਹਾਰਾਜ ਤੁਸੀਂ ਮੇਰੇ ਘਰ ਆਏ ਤੇ ਮੈਂ ਲੁਕ ਗਿਆ, ਮੈਂ ਛਿਪ ਗਿਆ, ਮੈਂ ਪਾਪੀ, ਮੈਨੂੰ ਬਖਸ਼ ਦਿਓ। ਮਹਾਰਾਜ ਕਹਿੰਦੇ ਨਹੀਂ ਬਖਸ਼ਦੇ। ਸੱਚੇ ਪਾਤਸ਼ਾਹ ਐ ਨਾ ਕਹੋ, ਜੇ ਤੁਸੀਂ ਨਾ ਬਖਸ਼ਿਆ ਮੈਂ ਤਾਂ 84 ਲੱਖ ਜੂਨਾਂ ਦੇ ਗੇੜ ਵਿੱਚ ਪੈ ਜਾਊਂਗਾ, ਭਟਕੂੰਗਾ, ਦੁੱਖ ਪਾਊਂਗਾ। ਮਹਾਰਾਜ ਕਹਿੰਦੇ ਬਿਲਕੁਲ, ਅੱਜ ਤੂੰ ਇਹ ਗਲਤੀ ਕੀਤੀ, ਤੂੰ ਕਿਹਾ ਸੀ ਅੰਤਲੇ ਸਮੇਂ 'ਚ ਮੇਰੀ ਜਾਨ ਤੁਹਾਡੇ ਚਰਨਾਂ 'ਚ ਨਿਕਲੇ, ਅਸੀਂ ਆਏ ਆਵਾਜ਼ਾਂ ਮਾਰੀਆਂ, ਪਰ ਪੁੱਤਰਾ ਤੂੰ ਸੁਣੀ ਨਹੀਂ ਸਾਡੀ। ਮਹਾਰਾਜ ਬਖਸ਼ੋ ਫਿਰ। ਕਹਿੰਦੇ ਬਖਸ਼ਾਂਗੇ, ਪਰ ਇਸ ਜਨਮ 'ਚ ਨਹੀਂ, ਇਸ ਜਾਮੇ 'ਚ ਨਹੀਂ, ਹੁਣ ਤੈਨੂੰ 10ਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰੂਪ ਵਿੱਚ ਬਖਸ਼ਾਂਗੇ। ਆਖੋ ਸਤਨਾਮ। ਸਾਧ ਸੰਗਤ, ਫਿਰ 10ਵੇਂ ਜਾਮੇ 'ਚ ਸਤਿਗੁਰਾਂ ਨੇ ਮੂਲੇ ਖੱਤਰੀ ਨੇ ਜਦੋਂ ਸਾਹੇ ਦੀ ਜੂਨੀ ਵਿੱਚ ਸੀ ਨਾ, ਤੇ ਤੀਰ ਮਾਰ ਕੇ ਮਹਾਰਾਜ ਨੇ ਉਧਾਰ ਕੀਤਾ ਸੀ। ਸਾਧ ਸੰਗਤ, ਅਸੀਂ ਜੀਵਨ ਦੇ ਵਿੱਚ ਜਾਣੇ ਅਣਜਾਣੇ ਵਿੱਚ ਬਹੁਤ ਗਲਤੀਆਂ ਕਰ ਬੈਠਦੇ ਹਾਂ, ਜਾਣੇ ਅਣਜਾਣੇ 'ਚ। ਪਰ ਮਹਾਰਾਜ ਦੀ ਬਾਣੀ ਕਹਿੰਦੀ ਵੀ ਇੱਕ ਤਾਂ ਗਲਤੀ ਹੁੰਦੀ ਹੈ, ਪਾਪ ਹੁੰਦਾ ਵੀ ਸੋਚ ਸਮਝ ਕੇ ਕਰਨਾ। ਹੁਣ ਜਦੋਂ ਚੋਰ ਚੋਰੀ ਕਰਨ ਜਾਂਦਾ, ਉਹਨੂੰ ਪਤਾ ਮੈਂ ਫੜਿਆ ਜਾਊਂ, ਸੱਚ ਪਤਾ ਹੈ ਨਾ ਵੀ ਚੋਰੀ ਕਰਨੀ ਮਾੜੀ ਹੈ, ਡਾਕਾ ਮਾਰਨਾ ਮਾੜਾ ਹੈ। ਜਦੋਂ ਬੰਦਾ ਕੋਈ 2 ਨੰਬਰ ਦਾ ਗਲਤ ਕੰਮ ਕਰਦਾ ਹੈ, ਉਦੋਂ ਉਹਨੂੰ ਪਤਾ ਹੁੰਦਾ ਹੈ ਸੱਚ ਕੀ ਹੈ, ਝੂਠ ਕੀ ਹੈ। ਕਹਿੰਦੇ ਕਬੀਰ ਸਾਹਿਬ ਵੀ ਕਹਿੰਦੇ ਮਨ ਜਾਣੈ ਸਭ ਬਾਤ ਜਾਣਤ ਹੀ, ਕਹਿੰਦੇ ਜਾਣਦਿਆਂ ਹੋਇਆਂ ਵੀ ਔਗਣ ਕਰਦਾ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਉਹ ਮਨ ਜਾਣਦਾ ਸਾਰੀਆਂ ਬਾਤਾਂ, ਜਾਣ ਜਾਣ ਔਗਣ ਕਰੇ, ਮਨ ਜਾਣਦਾ, ਮਨ ਜਾਣਦਾ ਸਾਰੀਆਂ ਬਾਤਾਂ ਜੀ, ਸਾਰੀਆਂ ਜਾਣ ਜਾਣ ਔਗਣ ਕਰੇ। ਕਈ ਲੋਕ, ਕਈ ਬੰਦੇ ਜਾਣ ਬੁੱਝ ਕੇ ਕਿਸੇ ਨੂੰ ਤੰਗ ਕਰਦੇ ਐ, ਜਾਣ ਬੁੱਝ ਕੇ ਕਿਸੇ ਨੂੰ ਪਰੇਸ਼ਾਨੀ ਦਿੰਦੇ ਐ, ਟੌਰਚਰ ਕਰਦੇ ਐ। ਇੱਕ ਹੁੰਦਾ ਭੁੱਲ ਭੁਲੇਖੇ ਕਿਸੇ ਨੂੰ ਕੁਝ ਕਹਿਤਾ, ਪਰ ਹੰਕਾਰੀ ਬੰਦਾ ਆਪਣਾ ਹੰਕਾਰ, ਹਉਮੈ ਕਾਇਮ ਰੱਖਣ ਵਾਸਤੇ ਕਹਿੰਦੇ, ਪਰ ਇਹ ਗਲਤ ਨੀਤੀ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਡਰਨਾ, ਨਾ ਕਿਸੇ ਨੂੰ ਡਰਾਉਣਾ ਹੁੰਦਾ। ਇਹ ਪਾਪੀ ਬੰਦਾ ਕਹਿੰਦੇ, ਜਿਹੜਾ ਡਰੇ ਤੇ ਜਿਹੜਾ ਡਰਾਵੇ। ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਉਸ ਤੋਂ ਵੀ ਵੱਡਾ ਪਾਪ ਹੈ। ਤਾਂ ਕਰਕੇ ਪਾਪ ਨਾ ਕਰਨਾ, ਨਾ ਕਮਾਉਣਾ। ਨਰ ਅਚੇਤ ਪਾਪ ਤੇ ਡਰ ਰੇ। ਇੱਕ ਤਾਂ ਹੁੰਦਾ ਜਾਣੇ ਅਣਜਾਣੇ ਵਿੱਚ ਪਾਪ ਕਰਨਾ, ਇੱਕ ਸੋਚ ਸਮਝ ਕੇ। ਮਹਾਰਾਜ ਕਹਿੰਦੇ ਅਣਜਾਣ ਪੁਣੇ ਵਿੱਚ ਵੀ ਪਾਪ ਨਾ ਕਰੀਂ, ਕਿਉਂਕਿ ਤੈਨੂੰ ਲੇਖਾ ਤਾਂ ਦੇਣਾ ਹੀ ਪਊਗਾ। ਆਖੋ ਸਤਨਾਮ।
ਡਰ ਰੇ ਡਰ ਰੇ ਡਰ ਰੇ, ਪਾਪਾਂ ਤੋਂ ਡਰ।